ਰਹਿਰਾ ਸਾਹਿਬ ਸੋਦਰ ਰਾਗਾ ਸੰਭਾਲ ਲੈ ਕੋ ਓੰਕਾਰ ਸਾਪੁਰ ਪ੍ਰਸਾਦ ਸੋਦਰ ਤੇ ਰਾਕੇ ਹਾ ਸੋ ਕਰਕੇ ਹਾ ਜਿਤ ਬੈ ਸਰਬ ਸੰਭਾਲੇ ਵਾਜੇ ਤੇਰੇ ਨਾਦ ਅਨੇਕ ਸੰਖਾ ਕਿਤੇ ਤੇਰੇ ਗਾਵਣਾਰੇ ਕਿਤੇ ਤੇਰੇ ਰਾਪਰੀ ਸੋ ਕਹੀਏ ਕਿਤੇ ਤੇਰੇ ਗਾਵਣ ਹਾਰੇ ਗਾਵਨ ਤੁਧੋਂ ਪਾਉ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵਨ ਤੁਧੋਂ ਚਿਤ ਗੁਪਤ ਲਿਖ ਜਾਣ ਲਿਖ ਲਿਖ ਧਰਮ ਬਿਚਾਰੇ ਗਾਵਨ ਤੁਧੋਂ ਈਸਰ ਬ੍ਰਹਮਾ ਦੇਵ ਗਾਵੰਤ ਤੁਧਨੋ ਅੰਦਰੰਦਰਾਸਨ ਬੈਠੇ ਦੇਵ ਤੇ ਆਦਰ ਨਾਲੇ ਗਾਵੰਤ ਤੁਧਨੋ ਸਤਸਮਾਧੀ ਅੰਦਰ ਗਾਵੰਤ ਤੁਧਨੋ ਸਾਧਵੇ ਚਾਰੇ ਗਾਵੰਤ ਤੁਧਨੋ ਤੀਸ ਸਤੀ ਸੰਤੋਖੀ ਗਾਵੰਤ ਤੁਧਨੋ ਵੀਰ ਕਰਾਰੇ ਗਾਵੰਤ ਤੁਧਨੋ ਪੰਡਤ ਪੜਨ ਰਖੇ ਸਰ ਜੁਗ ਜੁਗ ਵੇਦਾ ਨਾਲੇ ਗਾਵੰਤ ਤੁਧਨੋ ਮੋਖਣੀਆਂ ਮਨ ਮੋਹਨ ਸੁਰਗ ਮਛ ਪਿਆਲੇ ਗਾਵੰਤ ਤੁਧਨੋ ਰਤਨ ਪਾਏ ਤੇਰੇ ਅਠ ਸਤੀਥ ਨਾਲੇ ਗਾਵਨ ਤੁਦਨੋ ਜੋਤ ਮਾਂ ਬਲਸੂਰਾ ਗਾਵਨ ਤੁਦਨੋ ਖਾਣੀ ਚਾਰੇ ਗਾਵਨ ਤੁਦਨੋ ਖੰਡ ਮੰਡਲ ਪ੍ਰੇਮ ਮੰਡਾ ਕਰ ਕਰ ਰੱਖੇ ਤੇਰੇ ਤਾਰੇ ਸੇ ਤੁਦਨੋ ਗਾਵਨ ਜੋ ਤੁਦ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੇ ਤੇ ਤੁਦਨੋ ਗਾਵਨ ਸੇ ਮੈਂ ਜਿਤਨਾ ਆਵਨ ਨਾਨਕਾ ਵਿਚਾਰੇ ਸੋਏ ਸੋਏ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਹੀ ਹੈ ਭੀ ਹੋਸੀ ਜੈ ਨਾ ਜਸੀ ਰਤਨਾ ਜਿੰਨ ਰਚਾਈ ਰੰਗੇ ਰੰਗੇ ਪਾਤੀ ਕਰ ਕਰ ਜਿਸੀ ਮਾਇਆ ਜਿਨੋ ਪਾਈ ਕਰ ਕਰ ਦੇਖੀ ਤਾ ਆਪਣਾ ਜੋਤਿਸਤੀ ਵਢਾਈ ਜੋਤਿਸ ਭਾਵੈ ਸੋਏ ਕਰਸੀ ਫਿਰ ਹੁਕਮ ਨਾ ਕਰਨਾ ਜਾਏ ਸੋ ਪਾਤਸ਼ਾਹ ਹੋ ਸ਼ਾਹ ਪਤ ਸਾਹਿਬ ਨਾਨਕ ਰਹਿਣ ਰਜਾਈ ਅਸਮ ਲ ਪਹਿਲਾ ਸੋਨਾ ਵੱਡਾ ਆਖੇ ਸਭ ਕੋਏ ਕੇ ਵੱਡਾ ਵੱਡਾ ਡੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣੇ ਵਾਲੇ ਤਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਕਭੀਰਾ ਗੁਣੀ ਗਹੀਰਾ ਕੋਈ ਨਾ ਜਾਣੇ ਤੇਰਾ ਕੀ ਤਾ ਕੇ ਵਡਚੀ ਰਹਾਉ ਸਭ ਸੁਰਤੀ ਵਲ ਸਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿ ਨਾ ਜਾਈ ਤੇਰੀ ਤਿਲ ਵਡਿਆਈ ਸਭ ਸੱਤ ਸਭ ਤਪ ਸਭ ਚੰਗਿਆਈਆਂ ਸਤਿ ਪੁਰਖਾਂ ਕੀਆਂ ਵਡਿਆਈਆਂ ਤੁਧ ਬਿਨ ਸੇ ਦੇਖਣਾ ਨਾ ਪਾਈਆ ਕਰਮ ਲੈ ਨਾ ਠਕ ਰਹੀ ਆ ਆਖਣ ਵਾਲਾ ਕਿਆ ਵਿਚਾਰਾ ਸਿੱਤੀ ਪ੍ਰੇਤਰੀ ਭੰਡਾਰਾ ਜਿਸ ਤੋਂ ਦੇਤ ਸਹਿ ਕਿਆ ਚਾਰਾ ਨਾਨਕ ਸਤ ਸਵਾਰਣ ਹਰਾ ਸਾ ਮਹੱਲਾ ਪਹਿਲਾ ਆਖਾ ਜੀਵਾਂ ਸਰੇ ਮਰ ਜਾਵ ਆਖਣ ਔਖਾ ਸੱਚਾ ਨਾਉ ਸੱਚੇ ਨਾਮ ਕਿ ਲਾਗੈ ਭੂਖ ਉਤ ਭੁਖੇ ਖਾਏ ਚਲਿਐ ਦੁਖ ਸੋ ਕਿਉ ਵਿਸਰੇ ਮੇਰੀ ਮਾਏ ਸਾਚਾ ਸਾਹਿਬ ਸਾਚੈ ਨਾ ਹੀ ਰਹੋ ਸਾਚੇ ਨਾਮ ਕੀ ਤਿਲ ਬੜਿਆਈ ਅੱਖ ਤੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਏ ਨਾ ਹੰਮਰੇ ਨਾ ਹੋਵੇ ਸੋਗ ਤਿੰਦਰ ਨਾ ਛੁਕੇ ਭੋਗ ਗੁਣ ਇਹੋ ਹੋਰ ਨਾ ਹੀ ਕੋਏ ਨਾ ਕੋ ਹੋਣਾ ਕੋ ਹੋਵੇ ਜਿਵੜਾ ਤੇੜ ਤੇਰੀ ਦਾਤ ਜਿੰਦਨ ਕਰਕੇ ਕੀਤੀ ਰਾਤ ਖਸਮ ਸਾਰਾ ਤੇ ਕਮ ਜਾਤ ਨਾਨਕ ਨਾਮ ਵਾਸਨਾ ਹਰਲਾ ਚੌਥਾ ਹਰ ਕੀ ਜਾਨ ਸਤਿਗੁਰ ਸਤਪੁਰਖ ਆਗਨੋ ਕਰੋ ਗੁਰ ਪਾਸ ਹਮ ਕੀਰੇ ਕਿਰਮਾ ਸਤਿਗੁਰ ਸਰਣਾਏ ਕਰ ਦਇਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਮੋਕੁਰ ਆਉ ਨਾਮ ਪ੍ਰਗਾਸ ਗੁਰਮਤਿ ਨਾਮ ਰਫਾਂ ਸਿਖਾਈ ਹਰ ਕੀਰਤ ਹਮ ਦੀ ਰਹਿਰਾਸ ਰਹਾਓ ਹਰ ਜਨ ਕੇ ਵਡ ਭਾਗ ਵਡੇਰੇ ਜਨ ਹਰ ਅਰ ਸ਼ਬਦਾ ਹਰ ਪਿਆਸ ਹਰ ਹਰ ਨਾਮ ਲੈ ਤ੍ਰਪਤਾ ਸਹਿਮ ਸੰਗਤ ਗੁਣ ਪ੍ਰਗਾਸ ਜੇਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਖੇਣ ਜੰਪਾਸ ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ ਤ੍ਰਿਗਜੀ ਵੇ ਤ੍ਰਿਗਤੀ ਵਾਸ ਜਿਨ ਹਰ ਜਨ ਸਤਬੋ ਸੰਗਤ ਪਾਏ ਤੈਨ ਧੁਰਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਲਾ ਪੰਜ ਮਾ ਕਾਹੇ ਰੇ ਮਾਤ ਦਵੈ ਉਪੰਜਾਰ ਹਰ ਜੀਉ ਪਰਿਆ ਸੇਰ ਪੱਤਰ ਮੈਂ ਜਨ ਤੋ ਪਾਏ ਤਾਕਰ ਚਖ ਕੇ ਕਰ ਤਰਿਆ ਮੇਰੇ ਮਾਤ ਜੀ ਸੱ ਸੰਗਤ ਮਿਲੇ ਸੁਤਰਿਆ ਗੁਰ ਪ੍ਰਸਾਦ ਪਰੰਪਰ ਪਾਏ ਸੁਖੇ ਕਾਸ਼ਤ ਹਰਿਆ ਰਹਾਉ ਜਨਨ ਪਿਤਾ ਲੋਕ ਸੁਤ ਬਣਤਾ ਕੋਈ ਨਾ ਕਿਸ ਕੀ ਤਰਿਆ ਸਿਰ ਸਿਰ ਰਿਦਿਕ ਸੰਭਾਏ ਠਾਕੁਰ ਕਾਹੇ ਮਨ ਭੌ ਕਰਿਆ ਊਟੇ ਊੜਾਵੇ ਸੈ ਕੋ ਸਾਥ ਸਪਾਛੇ ਬਕਰੇ ਛਰਿਆ ਤਿੰਨ ਕਵਨ ਖਲਾਵੇ ਕਮਨ ਚੁਕਾਵੇ ਮਨ ਮੈਂ ਸਿਮਰਨ ਕਰਿਆ ਸਭ ਨੇ ਧਾਨ 10 ਅਸ਼ਟ ਸਿਧਾਨ ਠਾਕੁਰ ਕਾ ਪਲ ਧਰਿਆ ਜਾਗ ਤਾਨਕ ਬਲ ਬਲ ਸਦ ਬਲ ਜਾਈਐ ਦਇਤਨਾ ਪਰਵਰਿਆ ਰਾਗਾ ਸੰਭਲਾ ਚੌਥਾ ਸੋ ਪੁਰਖ ਇਕੋ ਅੰਕਾਰ ਸਤਪੁਰ ਪ੍ਰਸਾਦ ਸੋ ਪੁਰਖ ਨਿਰੰਜਨ ਆ ਪੁਰਖ ਨਿਰੰਜਨ ਆ ਰਕਮਾਗ ਮਪਾਰਾ ਸਤਿਆ ਮੈਂ ਸਤਿਆ ਮੈਂ ਤੁਧ ਜੀ ਹਰ ਸੱਚੇ ਸਜਣ ਹਾਰਾ ਸਭ ਜੀ ਤੋਂ ਮਾਰੇ ਜੀ ਤੁ ਜੀਆਂ ਕਾ ਦਾਤ ਕਰ

ਆਪ ਕੁੰਡੀ ਰਤਬੇ ਅੰਤ ਜੀ ਤੇਰੇ ਕਿਆ ਗੁਨਾ ਖਾਣਾ ਜੋ ਸੇਵ ਜੋ ਸੇਵਤੁ ਦੀ ਜਨ ਨਾਨਕ ਤੁਨ ਕੁਰਬਾਨਾ ਧਿਆਵੇ ਧਿਆਵੇ ਤੁਝ ਜੀ ਸੇ ਜਾਣ ਝੁਗ ਮੈਂ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਨਾਬ ਆਇਆ ਜੀ ਤਿੰਨ ਟੂਟੇ ਜੌਂ ਕੀ ਸਾਸੀ ਜਿਨਰ ਪੌ ਜਿਨਰ ਪਰਤੇ ਆਇਆ ਜੀ ਤਨ ਕਾ ਪੌ ਸਭ ਗਵਾਸੀ ਜਿਨ ਸੇਵੇ ਆਜ ਸੇਵੇ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਧੰ ਸੇ ਤਨ ਜਨਾਬ ਆਇਆ ਜੀ ਜਨਨਾਮਕ ਤੁੰਬਾਲ ਜਾਸੀ ਦੇ ਭਗਤ ਤੇਰੀ ਭਗਤ ਪੰਡਾਰੀਂ ਭਰੇ ਬੇਅੰਤ ਬੇਅੰਤਾ ਤੇਰੀ ਭਗਤ ਤੇਰੇ ਪਗਸਾਂ ਤੁਝੇ ਅਰਣਿਕ ਆਨੇ ਕਾਨੰਤ ਤੇਰੀ ਅਨੇਕ ਤੇਰੀ ਅਨੇਕ ਰੇ ਹਰ ਪੂਜਾ ਦੀ ਤਪਤਾ ਪੰਜ ਪੈ ਬੇਅੰਤਾ ਤੇਰੀ ਅਨੇਕ ਤੇਰੇ ਅਨੇਕ ਪੜੈ ਬੋ ਸਿਮਰਤ ਸਾਸ ਜੀ ਕਰਕੇ ਰਿਆ ਖਟ ਕਰਮ ਕਰਨਤਾ ਸੇ ਪਗਤ ਸੇ ਪਗ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂੰ ਆਤੁਰਖ ਬ੍ਰਹਮ ਪਰ ਕਰਤਾ ਜੀ ਤੁਧ ਜੀ ਉੜ ਵਰਨਾ ਕੋਈ ਤੂੰ ਜਗ ਜਗ ਕੋ ਇੱਕੋ ਸਤਾ ਤੂੰ ਇੱਕੋ ਜੀ ਤੂੰ ਨੇ ਚਲ ਕਰਤਾ ਸੋਈ ਤੁਧ ਆਪੇ ਪਾਵੈ ਸੋਈ ਕਰਤਾ ਜੀ ਤੂੰ ਆਪੇ ਕਰੈ ਸੋ ਹੋਈ ਤੇ ਆਪੇ ਸਿਸਤ ਸਭ ਉਪਾਈ ਜਿ ਤੁਧਾ ਪੈਸਜ ਸਭ ਕੋਈ ਜਨ ਨਾਨਕ ਕੁੰਲਾ ਵਖਤੇ ਕੀ ਜੀ ਜੋ ਸਭ ਸੇ ਕਾ ਜਾਣੋ ਇਸ ਅਸਮੱਲਾ ਚੌਥਾ ਕੋ ਕਰਤਾ ਸਿਆਰ ਮੰਦਾ ਸਾਈ ਜੋ ਤੋ ਪਾਵੇ ਸੋਈ ਕਿਸ ਜੋ ਤੁੰਦੇ ਸੋਈ ਹੋ ਪਾਈ ਰਹਾਉ ਸਬ ਤੇਰੀ ਤੁਰ ਸਭਨੇ ਧਿਆਇ ਜਿਸੋਂ ਕਿਰਪਾ ਕਰਹਿ ਤਨਾ ਮਤ ਨ ਪਾਇਆ ਗੁਰਮੁਖ ਲਾਤਾ ਮਨ ਮੁਗਵਾਇ ਤਦਾ ਮਿਛੋੜਿਆ ਮਿਲਾਇ ਤੂੰ ਦਰਿਆ ਓ ਸਬ ਤੁਜੀ ਮਾਹੀ ਤੁਜ ਬਿੰਦੂ ਜਾ ਕੋਈ ਨਾਹੀ ਜੀ ਜਗ ਸਬ ਤੇ ਰਖੇ ਲਵਜੋਗ ਮਨ ਵਿਛੜਿਆ ਸੰਜੋਗੀ ਮੇਲ ਜਿਸਨੂੰ ਤੂੰ ਜਾਣੈ ਸੋਈ ਜੰ ਜਾਣੈ ਹਰ ਗੁਣ ਸਦੀ ਆਖ ਬਖਾਣੈ ਜਿਸਨ세 ਵੇਦਨ ਸੁਖ ਪਾਇਐ ਸੇ ਜੀਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭੁ ਕੋਇ ਤਤ ਬਿੰਦੂ ਜਾਗ ਨਾ ਕੋਇ ਤੂੰ ਕਰ ਕਰ ਵੇਖੈ ਜਾਣੈ ਸੋਇ ਜਨ ਨਾਨਕ ਪਰਗਟ ਹੋਏ ਆਸਾ ਮਹਲਾ ਪਹਿਲਾ ਤਿਤ ਸਰਵੜਾ ਪਹਿਲੇ ਨਿਵਾਸ ਪਾਣੀ ਭਾਵਕ ਤਨ ਹੈ ਕੀਆ ਪੰਕਜ ਮੋਹ ਪਗਨੇ ਚੱਲੇ ਹਮ ਦੇਖਾ ਤੈ ਡੂਪੀ ਅਰੇ ਮਨ ਏਕ ਦਾ ਚਿਤਸ ਮੂੜ ਮਨਾਰ ਬਿਸਰ ਤੇਰੇ ਗੰਗਲਿਆ ਰਹਾਓ ਨਾ ਹੋ ਜਤੀ ਸਤੀ ਨੇ ਪੜਿਆ ਮੂਰਖ ਮੁਗਧਾਰ ਜਨਮ ਭਇਆ ਪ੍ਰਮਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਹੀਂ ਵਿਸਰਿਆ ਸ ਮਹਲਾ 5 ਭਈ ਪ੍ਰਾਪਤ ਦੇ ਹਰੀਆ ਗੋਬਿੰਦ ਬਲਣ ਕੀ ਏ ਤੇਰੀ ਬਰੀਆ ਵਰ ਕਾਜ ਤਰਕ ਤੇ ਨਾ ਕਾਮ ਮਿਲ ਸਾ ਸੰਗਤ ਭਜ ਕੇਵਲ ਨਾਮ ਸਰੰਜਾਮ ਲਗ ਭਜ ਤਨ ਕੈ ਧਰਮ ਵਰਥਾ ਜਾਤ ਰੰਗ ਮਾਇਆ ਕਹਿ ਰਹਾਉ ਜਪ ਤਪ ਸੰਜਮ ਧਰਮ ਨਾ ਕਾਮ ਸਾਰਥਨਾ ਜਾਣਿਆ ਰਾਇਆ ਕੋ ਨਾਨਖ ਨੀਤ ਕਰਮਾ ਸ਼ਰਮ ਪ੍ਰੇਕੀ ਰੱਖੋ ਸ਼ਰਮ ਇਕ ਓੰਕਾਰ ਸਤਿਗੁਰ ਪ੍ਰਸਾਦ ਕਬਿਰ ਬਾਚ ਬੇਨਤੀ ਚਉਪਈ ਅਮਰੀ ਕਰੋ ਹਾਤਰ ਚਾਪੁਰਾ ਹੋਏ ਚਿਤ ਕੀ ਇੱਛਾ ਤਉ ਚੰਨ ਮੰਨ ਰਹਿ ਤੰਕ ਆਵੋ ਆਪ ਦੇ ਮੈ ਬਚਾਓ ਸੁਖੀ ਬਸੈ ਮੋਰੋ ਪਰਿਵਾਰਾ ਸਿਵਕ ਸਿਖ ਸਵੇ ਕਪਤਾਰਾ ਮੋਰ ਛਾਨਿਤ ਕਰ ਦੇ ਕਰੈ ਸਬਰਨ ਕੋ ਆਸ ਗਰੈ ਪੂਰਨ ਹੋਏ ਹਮਾਰੀ ਅਸਾ ਤੋਰ ਭਜਨ ਕੀ ਤਿਆਸਾ ਤੁਮੈ ਛਾੜ ਕੋਈ ਵਰਨਾ ਧਿਆਉ ਜੋ ਵਰਚਾਉ ਸੁ ਤੁਮੇ ਸੇਖ ਮਾਰ ਤਾਰੀਆਂ ਛੰਚੋ ਸਤਰ ਮਾਰੇ ਮਾਰੀਆਂ ਆਪ ਤੈ ਮੁਝ ਬਰੀਆ ਬਰਨ ਕਾਲ ਕਸਰਾ ਸਿਵਰੀਆ ਉਚੋਸਤਾ ਮਾਰੇ ਪਛਾ ਸਰੀਆ ਜੋ ਕਰੀ ਹੋ ਰੱਛਾ ਰਾਖ ਦਿਓ ਮੋਇ ਰਾਖਨਾਰੇ ਸਾਇਬ ਸੰਸਹਾਏ ਪਿਆਰੇ ਤੀਨ ਬੰਧ ਦੁਸ਼ਨ ਕੇ ਹੰਤਾ ਤੁਮੋ ਪਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਰਾ ਕਾਲ ਪਾਇ ਸਿਵ ਜੂ ਅਕਤਰਾ ਕਾਲ ਪਾਇ ਕਰ ਬਿਸੰਪਰ ਕਾ ਸਰ ਸਕਲ ਕਾਲ ਕਾ ਕੀਆ ਤਮਾਸ਼ਾ ਜਬਨ ਕਾਲ ਜੋ ਕੀ ਸਿਵ ਕੀਓ ਬੇਤਰਾ ਬ੍ਰਹਮਾ ਜੋ ਥਿਓ जवन काल सभुलोकारा नमस्कार ताईं हमारा जमन काल सिर्फ़ जगत बनायो देव दैत जछन उपजायो आदत कव तारा सोई गुरू सम्झो हमारा ਨਮਸਕਾਰ ਤਿਸ ਕੋ ਮਾਰੇ ਸਖਲ ਪ੍ਰਜਾਤਿ ਨੇ ਆਪ ਸਭਾ ਦੇ ਸਿਖਨ ਕੋ ਸਭ ਨੂੰ ਸੁਖ ਦੀਓ ਸਤਰਾਂ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਕੀਂ ਤੇ ਤੇ ਕੁੰਤਰ ਅਸਥੂਲਾ ਸਭਰ ਕਿਰਪਾ ਦ੍ਰਿਸ਼ ਕਰ ਫੁਲਾ ਸੰਤਨ ਸੁਖ ਪਾਏ ਤੇ ਦੁਖੀ ਸੁ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪਰ ਪਟ ਕੇ ਜਾਣੈ ਜਬ ਉਤਰ ਕਰ ਕਰਾ ਕਰ ਤਾਰਾ ਪ੍ਰਜਾ ਕਰਤਬ ਤੇ ਅਪਾਰ ਜਬਿਆ ਕਰਖ ਕਰਤ ਹੁਕਮ ਹੋ ਤਮੈ ਮਿਲਤ ਦੇ ਤਸ ਬੋ ਜੀਤੇ ਬਦਨ ਸਿ ਸਵਤਾਰ ਆਪ ਆਪਣੀ ਗੋਜ ਉਚਾਰੇ ਧੋਮਾ ਸਾਵੇ ਤੇ ਰੇ ਮੇਰਾ ਆਲਮ ਜਾਨਤ ਭੇ ਭੇ ਤੇ ਰੇ ਆਲਮ ਦਰਨਕਾਰ ਨਿਰਬਕਾਰ ਨਿਰੰਭੂ ਆਧਨੀ ਦਾ ਨਦ ਸੰਗ ਕਾ ਉੜ ਚਾਰ ਤਪੇਤਾ ਜਾਂ ਕੋ ਪੇਵ ਨਾ ਪਾਵ ਤਬੀਤਾ ਤਾ ਕੋ ਕਰਪਾ ਨ ਰਾਨਤ ਮਾ ਮੂੜ ਕਛ ਪੇਵ ਨ ਜਾਣਤ ਮਾ ਦੇਵ ਕੋ ਕੈ ਸਦਾ ਸ਼ਿਵ ਨਰੰਕਾਰ ਕਾ ਚੀਨਤ ਨੈ ਪੇਵ ਆਪ ਆਪਣੀ ਹੁਦ ਹੈ ਜੀਤੀ ਵਰਨਤ ਪਿੰਨ सुमरा लखा ना जाय प्रसारा के बेद सजा तुम संसार एक रूप अनूप स्वरूप आंक भयो राव कई भूपाय ड चिरसी तिज की नी ऊपर खान बहुत रथ दीनी कहो फोडरा ਸੁਪਤ ਪयो ਸੰਕਰ ਇਕਾਠਾ ਸਰਵ ਸਰ ਦੇਖਾਇ ਚੰਭਵ ਆ ਚੁਕਾ ਸੁਖ ਸਿਯੰਭਵ ਅਵ ਰਖਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗ ਕਰੋ दुष्ट जीते उठो तो जी तो पाता सकल मले छै करो रण काता जे आस तुज तक्षध्वि परे तिनके दुष्ट दुख त्व मरे परख जवन पद परे तिहारे तिनके तुम संकट सता रे जो कल कोई बात ते हैं ताके का निकट है ताके काल ने किन्ने आ है ਰੱਛਾ ਹੋਏ ਤਾਇ ਸਭ ਕਾਲਾ ਦੁਸ਼ਟ ਅਰਿਸ਼ਟ ਤ੍ਰੇਤ ਸੁਤ ਕਾਲਾ ਕਿਰਪਾ ਦ੍ਰਿਸ਼ਟ ਤਾਂ ਜਾਏ ਨਿਰੋਤਾ ਕੇ ਤਾਪ ਤਨਕ ਮੋਹਰੇ ਹੋ ਰਿਤ ਸਿੱਧ ਕਰਮੋ ਸਭ ਹੋਏ ਦੁਸ਼ਟ ਛਾਛ ਸਕੇ ਨਾ ਕੋਈ ਇੱਕ ਬਾਰ ਜੇ ਤੂੰ ਮੈਂ ਸੰਭਾਰਾ ਕਾਲ ਫਾਸਤੇ ਤਾਇ ਉਬਾਰਾ ਨਰਨਾਮ ਤਿਹਾਰੋ ਕਹਾ ਦਰਦ ਤੁਸ਼ਟ ਤੋਖਤੇ ਰਾਖੜ ਕੇ ਮੈਂ ਸਰਨ ਤਿਹਾਰੀ ਆਪਾ ਦਿਲੋ ਬਾਰੀ ਸਰਬothor ਮੋ ਸਹਾਈ ਇਹ ਦੁਸ਼ਟ ਤੋਖਤੇ ਦੇਹੁ ਬਚਾਈ ਰਾਖੜ ਕੇ ਮੈਂ ਸਰਨ ਤਿਹਾਰੀ ਆਦਲੂ bari ਸਰਬਤੋਰ ਮੁਹ ਸਾਹੀ ਦੋਸ਼ ਤੋਂ ਤੋਖ ਤੇ ਲੈ ਉਹ ਬਚਾ ਇਸ ਬਈਆ ਪਾਏ ਗਏ ਜੱਪੇ ਤੁਮਰੇ ਤੱਤੇ ਕੁਆਂਖ ਤਰੇ ਨਿਆਨੇ ਹੋ અમૃત શાસ્ત્ર મે સબબෝ ભેદ કે મેક ના જાને ઓ શ્રી અસ્પાન કૃપા તુમરી કર મે ના કયો સબ તોય બખાને દુરા સગલ દ્વાર કો છાડ કે કયો તુહારો દ્વાર બાય કે કિલાજ અસ ગોવિંદાસ તુહાર રામ કલે ભલ્લા ਜੀ ਆਨੰਦ ਈ ਕੋ ਅੰਕਾਰ ਸਤਿਗੁਰ ਪ੍ਰਸਾਦ ਅਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਐ ਸਿਤੀ ਮਨੁ ਜੀਆ ਵਾਧਾਈਆ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣੇ ਆਈਆਂ ਸਭ ਦੋਤਾਂ ਗੋਹ ਹਰੀ ਕੇ ਰਾਮਤਿਨੀ ਬਸਾਇਆ ਸਭ ਸਵਾਰਣਾ ਸਭਨਾ ਗੱਲਾਂ ਸਬਰਾ ਸੁਆਮੀ ਸੋ ਕਿਉ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਤਾਰ ਉਰ ਨਾਲੇ ਸਾਚੇ ਸਾਇ ਬਾ ਕਿਆ ਨਹੀ ਕਰਤੇ ਰਹਿ ਕਰਤਾ ਤੇ ਰਹਿ ਸਭ ਕੇਛੇ ਜਿਸਦੇ ਸੁਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਅਨੁਸਾਵੇ ਨਾਮ ਤਿਰਕੇ ਮਨੁਸੇ ਆਵਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਿਨ ਕੋ ਖਾ ਸਭ ਗਵਾਈਆਂ ਕਰ ਸਾਥ ਸੁਖ ਮਨਾਏ ਵਸਿਆ ਜਿਨੇ ਛਾਸ ਪੁਜਾਈਆਂ ਸਦਾ ਕੁਰਬਾਨ ਕਿਤਾ ਗੁਰੂ ਬਿਟ ਹੋ ਜਿਸਤੀਆਂ ਵੜਿਆਈਆਂ ਕਹਿ ਨਾਮਉ ਸੰਤੋਸ਼ ਸ਼ਤ੍ਰੋਪਿਆ ਰੋ ਸਚਨਾ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਿਤਕਾਰਸ ਭਾਗੇ ਘਰਸ ਭਾਗੇ ਸੰਦਵਾਜੇ ਕਲਾਜਤ ਕਾ ਤਾਰਿਆ ਪਾਂਚ ਦੂਤ ਤੁਦਵਾਸ ਕੀਤੇ ਕਾਲਕੰਟ ਕਮਾਰੇ ਕੋ ਸਨਾਹਰ ਕਲਾ ਕੇ ਕਹਿ ਨਾਨਕ ਤੈ ਸੁਖੁ ਆਤਿ ਤਕਰ ਅਨਹਦ ਵਾਜੀ ਆਨ ਸੁਨੋ ਵਰਪਾਕੀ ਹੋ ਸਗਲ ਮਨਹੁ ਸੁਪੂਰੇ ਪਾਪ ਤਰ ਪਾਇਆ ਉਤਰੇ ਸਗਲ ਬੇਸੂਰੇ ਦੁਖ ਰੋਗ ਸੰਤਾ ਪੁਤਰੇ ਸਨੇ ਸੱਚੀ ਬਾਣੀ ਸਤਿ ਸਾਜਨਾ ਭੈ ਸੱ세 ਪੂਰੇ ਗੁਤੇ ਜਾਣੀ ਸੁਣਤੇ ਪੁਨੀਤ ਕਹਤੇ ਪਵਿਤ ਸਤਗੁਰਿਆ ਭਰਪੂਰੇ ਬੇਨ ਮੰਤ ਨਾਨਕ ਗੁਰ ਚਰਨ ਲਾ ਕੇ ਬਾਚਿ ਅਨ ਹਤੂਰੇ ਮੁੰਦਾ ਗਣੀ ਮਹੱਲਾ ਪੰਜ ਮਾ ਸਤ ਪਈਓ ਸਾਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸੇ ਧਾਰੋ ਜੀ ਕੋ ਖਾਵੇ ਜੀ ਕੋ ਪੰਚਾਇਤਿਸ ਕਾ ਵੇਓ ਧਾਰੋ ਇਹ ਵਸਤ ਤਜੀ ਨਾ ਜਾਏ ਨਿਤਨਤਰਾ ਖੁਰ ਧਾਰੋ ਤਮ ਸੰਸਾਰ ਚਰਨ ਤਰੀਏ ਸੁਨਾ ਕ੍ਰੰਪਸਾਰੋ ਸੋ ਮਨ ਲਾ ਪੰਜਮਾ ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋ ਕੀ ਤੋਈ ਮੈਂ ਕੁਣਿਆ ਰੇ ਕੋ ਗੁਣ ਨਾਹੀ ਆਪੇ ਤਸ ਪਇਓਈ ਤਸ ਪਿਆ ਮੇ ਰਾਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਅੱਖ ਅਗਨੀ ਉਰਮਾਤੀ ਸੋਨ ਕੈ ਚਮਕੇ ਤੂਤ ਨਾਇਕਰੇ ਛੜ ਜਾਹੇ ਭੌਤਲ ਵਿਖ ਮਸਕਾ ਉਹ ਸ਼ਬਦੀ ਪਾਰ ਪਾਹੀ ਜਿਨ ਕੋ ਲਕੀ ਪਿਆਸ ਅੰਮ੍ਰਿਤ ਸੇ ਖਾਹੀ ਕਲਮ ਸੇਨੋ ਕਿਰਪਾਲ ਸਵਾਲੇ ਸਾਇਬਾ ਕੋਈ ਨਾ ਜਾਏ ਜਿ ਆਵੇ ਸੁਧਿਆਇ ਸੋਪ ਮਹਲਾ ਪੰਜਵਾ ਅੰਤਰ ਪੁਰਿਆ ਰਾਦਣਾ ਜਿਵ ਚਕੁਰਨਾਉ ਨਿਤਰੀ ਸਤਗੁਰ ਪੇਖਣਾ ਸਭਨੇ ਸੋਨਾ ਗੁਰਨਾਉ ਸਤਗੁਰ ਸੇ ਤਿਰਤਿਆ ਦਰਕੇ ਪਾਈਏ ਸਰੀ ਜਿਸ ਨੂੰ ਇਹ ਵਖਤੇ ਜਾਗ ਮੈਂ ਤੁਮ ਕਾਟੀ ਹੈ ਵਿਰਲੇ ਕੇਵਾਲਾ ਪੰਜ ਮਾਰ ਖੇ ਰਖਣ ਹਾਰ ਆਪ ਬਾਰੇ ਅੰਗੁਰ ਕੀ ਪੈਰੀ ਪਾਏ ਕਾ ਸਵਾਰੇ ਅੰਵ ਆਪ ਤਿਆਲ ਮਨੋ ਨਿਸਾਰੀ ਅਕਸਾ ਚਨਾ ਕ ਸੰਗ ਭਜਲ ਤਾਰੇ ਸਾਕਤ ਨਿੰਦਕ ਦੋਸ਼ ਤਖਨ ਮੈਂ ਬਿਦਾਰੇ ਤੇ ਸਾਇਬ ਕੀ ਟੇਕ ਨਾਨਕ ਮੰਨੇ ਮਾਏ ਜਿਸ ਸੰਬਤ ਸੁਖ ਹੋਏ ਸਗਲੇ ਇਹ ਦੁੱਖ ਜਾਏ ਤੇ ਸਾਇਬ ਕੀਤੇ ਇੱਕ ਨਾਨਕ ਮੰਨੇ ਮਾਇ ਜੇਸ ਸਿਮਰਤ ਸੋ ਕੋ ਹੋਏ 好。